ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਆਪਣਾ ਹੋ ਗਿਆ ਜੀ ਸ਼ੁਰੂ ਤੇ ਅੱਜ ਆਪਾਂ ਮਾਰਦੇ ਹਾਂ ਕਣਕ ਨੂੰ ਗੇੜੇ ਛੇੜੇ। ਕਾਫੀ ਦਿਨ ਹੋ ਗਏ ਆ, ਠੰਡ ਕਾਫੀ ਪੈਂਦੀ ਤੇ ਚਲੋ ਅੱਜ ਮੌਸਮ ਸਾਫ਼ ਹੁੰਦਾ। ਕੱਲ੍ਹ ਆਪਾਂ ਗਏ ਸੀ ਸਰਾਈ ਸਾਹਿਬ ਨਵੇਂ ਸਾਲ ਤੇ, ਉੱਥੇ ਮੱਥਾ ਟੇਕਣ ਗਏ ਸੀ ਗੁਰਪੁਰੀ ਸਾਹਿਬ, ਤੇ ਅੱਜ ਚੱਲਦੇ ਹਾਂ ਦਰਿਆ ਪਾਰ ਵਾਲੇ ਫਾਰਮ ਤੇ। ਇਹ ਆਪਣੇ ਵੀਰ ਪਾਉਂਦੇ ਮਿੱਟੀ ਆਪਣੇ ਬੰਨ ਤੇ, ਚੱਲਣ ਦੀ ਸੇਵਾ ਹਵਾਈ ਵਾਲੇ ਬੰਨ ਤੇ। ਇਹ ਟਰੈਕਟਰ ਉਹਨਾਂ ਦੇ ਮਾਝੇ ਤੋਂ ਵੀਰ ਆ। ਚੱਲਣ ਦਾ ਕੰਮ ਉੱਥੇ ਮਿੱਟੀ ਦਾ ਜ਼ੋਰੇ ਜ਼ੋਰੇ ਪੂਰੇ ਉੱਚਾ ਕਰਨ ਦੇ ਕੰਮ। ਜਾਣੇ ਪਿਆ ਜੀ ਆਪਾਂ ਹੁਣ ਪੈਲੀਆਂ ਨੂੰ ਗੇੜਾ ਮਾਰਨ ਖੇਤਾਂ ਨੂੰ। ਤੇ ਕਣਕਾਂ ਬਾਬੇ ਦੀ ਮਿਹਰ ਆ, ਬਹੁਤ ਸੋਹਣੀਆਂ ਕਣਕਾਂ ਸਾਰੀਆਂ, ਬੜੀ ਮਿਹਰ ਆ ਬਾਬੇ ਨਾਨਕ ਦੀ। ਤੇ ਅੱਜ ਚੱਲੇ ਆ ਮੈਂ, ਆਪਣਾ ਰਾਜਵੀਰ, ਆਪਣਾ ਚਾਚਾ ਸ਼ਾਕੂ, ਸਰਦਾਰ ਸਿੰਘ ਸ਼ਾਕੂ। ਇਹਦਾ ਵਿਆਹ ਕਰਨਾ ਆਪਾਂ। ਚਾਚਾ ਸ਼ਾਕੂ ਵਿਆਹ ਕਰਾਉਣਾ ਹੈਂ? ਵਿਆਹ ਕਰਾਉਣਾ ਹੀ ਹੈਂ? ਰਾਜੂ ਰਾਜੂ ਦਾ ਹੋ ਗਿਆ ਤੇ ਰਾਜੂ ਦੇ ਜਵਾਕ ਹੀ ਹੋ ਗਿਆ ਤੇਰਾ, ਤੇਰੀ ਵਾਰੀ ਹੋਣਾ। ਕਰਾਉਣਾ ਵਾ?
ਬਸ।
ਜਾਣ ਦੇ ਹੁਣ ਤੇਰੀ ਗਾਂ ਦੂਜੇ ਬੰਨੇ ਪਹੁੰਚਣ ਲਈ ਉਮਰ ਹੋ ਗਈ ਹੈ। ਹੁਣ ਦੂਜਾ ਵਿਆਹ ਹੋਣਾ ਤੇਰਾ ਹੋਣਾ।
ਦੂਜਾ ਵਿਆਹ ਕਰਾਉਣਾ।
ਹੁਣ ਦੂਜਾ ਵਿਆਹ ਹੋਣਾ ਤੇਰਾ ਸ਼ਾਕੂ। ਹੈਂ?
ਰੋਟੀ ਨਹੀਂ ਪੱਕਦੀ ਕੋਈ।
ਰੋਟੀ ਨਹੀਂ ਪੱਕਦੀ?
ਰੋਟੀ ਪੱਕਦੀ ਕਰਨੀ ਆ।
ਰੋਟੀ ਪੱਕਦੀ ਕਰਦੇ ਭਾਬੀ ਦੋ ਦਿਓਰ ਕੁਆਰੇ ਦੀ ਕਹਿੰਦੇ ਉਹਨੂੰ, ਕਹਿੰਦੇ ਨਾ ਤੇਰੇ ਚਾਚੀ ਨੂੰ ਕਹਿੰਦੇ, ਭਾਬੀ ਨੂੰ ਕਹਿਣਾ ਇਹਦੇ ਘਰ ਦੀ ਰੋਟੀ ਪੱਕਦੀ,
ਪੱਕਦੀ ਕਰ।
ਭਾਬੀ ਰੋਟੀ ਪੱਕਦੀ ਕਰਦੇ ਨੇ ਦਿਓਰ ਕੁਆਰੇ ਦੀ ਇਧਰ। ਬੱਲੇ ਸ਼ਾਕੂ।
ਅੱਗੇ ਬਾਹਰ ਲੈ ਲਓ ਯਾਰ, ਅਰੇ ਤੂੰ ਭੈਣ ਦੀ।
ਪਹੁੰਚ ਗਏ ਜੀ ਆਪਾਂ ਦਰਿਆ ਤੇ, ਤੇ ਆਪਣੇ ਖੇਤ ਇੱਧਰਲੇ ਦਰਿਆ ਤੁਰਲੇ ਬੰਨੇ ਜਿਹੜੇ ਆ ਲਾਏ ਆਪਣੇ ਪਪੂਲਰ। ਪਪੂਲਰ ਵਿੱਚੋਂ ਇਹਦੇ ਪੰਜਾਹ ਸੱਠ ਬੂਟੇ ਆਪਾਂ ਜਿਹੜੇ ਵੇਚਤੇ ਸੀਗੇ। ਬਾਕੀ ਜੇ ਸੌ ਡੇਢ ਸੌ ਬੂਟਾ ਖਲੋਤਾ ਵਾ। ਆਪਣਾ ਝੋਟਾ, ਜਮਦੂਦ ਦਾ ਝੋਟਾ ਆਪਣਾ ਫੋਰ ਬਾਈ ਫੋਰ। ਚਲੋ ਜੀ ਹੁਣ ਜਾਂਦੇ ਆ ਦਰਿਆਓਂ ਪਾਰ ਪਹਿਲਾਂ, ਫਿਰ ਇੱਧਰਲੇ ਬੰਨੇ ਆਵਾਂਗੇ। ਪਹਿਲਾਂ ਪਾਰੋਂ ਸਾਰੇ ਗੇੜਾ ਸ਼ੇੜਾ ਮਾਰ ਆਈਏ ਕਣਕ ਨੂੰ, ਭਲਾ ਮਲਾ ਜੰਗਲ ਲੰਘ ਜੇ। ਡੌਂਕੀ, ਦਰਿਆ ਪਾਰ ਦੀ ਡੌਂਕੀ। ਚਾਬੀ ਕਿੱਥੇ ਆ ਬੇਟੀ ਦੀ?
ਲੈ ਖੋਲਾਂ ਪਾਣੀ ਕੋਈ ਫੜ ਲਾ ਤੂੰ।
ਚੋਰ ਕਸਮ ਪਾਣੀ ਪੀਂਦਾ ਵਿੱਚ ਬੇੜੇ।
ਦਰਿਆ ਚੜਿਆ ਨਾ ਅੱਜ?
ਐ ਬੜੀ ਚੋਰ ਕਸਮ ਪਾਣੀ ਪੀਂਦਾ।
ਦਰਿਆ ਚੜ੍ਹਨ ਦੇ ਅੱਜ।
ਚੋਰ ਕਸਮ ਬੜੀ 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 ਪਾਣੀ ਪੀਂਦਾ ਪਾਣੀ।
ਆ ਮੈਂ ਚੋਰੀ ਸੁਣਦਾ ਤੂੰ। ਲੋ ਜੀ, ਇਹ ਆਪਣਾ ਦਰਿਆ ਪਾਰ ਵਾਲਾ ਫਾਰਮ, ਤੁਸੀਂ ਅੱਗੇ ਵੀ ਸਾਰੇ ਮੇਰੇ ਵੀਰ ਵੇਖਦੇ ਹੀ ਆ। ਇੱਥੇ ਆਣ ਕੇ ਨਾ ਬੰਦੇ ਨੂੰ ਐ ਨਜ਼ਾਰੇ ਜਿਹੇ ਬੜੇ ਆਉਂਦੇ, ਸਵਰਗ ਮਿਲ ਜਾਂਦਾ ਸਹੀ ਤਾਂ ਬੰਦੇ ਨੂੰ ਨਾ, ਐ ਸ਼ਾਂਤੀ ਮਾਹੌਲ ਆ, ਕੋਈ ਰੌਲਾ ਗੋਲਾ ਨਹੀਂ ਤੇ ਬੜਾ ਵਧੀਆ ਠੰਡੀਆਂ ਹਵਾਵਾਂ ਚੱਲਦੀਆਂ ਇੱਥੇ ਤੇ ਬਿਲਕੁਲ ਸ਼ਾਂਤੀ ਮਾਹੌਲ ਆ। ਇੱਥੇ ਬੜਾ ਜੀ ਲੱਗਦਾ ਤੇ ਬੜੇ ਪਾਸੋਂ ਵੀਰ ਵੀ ਇੱਥੇ ਆਉਂਦੇ ਆਪਣੇ ਕੋਲੇ ਫਨ ਸ਼ਨ ਕਰਨ ਵਾਸਤੇ ਇੱਥੇ। ਕਣਕਾਂ ਬਾਬੇ ਦੀ ਮਿਹਰ ਆ। ਇੱਥੇ ਜਮੰਦਰ ਥੋੜ੍ਹੀ ਜਿਹੀ ਹੋ ਗਈ ਇੰਨੀ ਥਾਂ 'ਚ ਇੱਥੇ ਤਾਂ ਵਾ, ਇੱਥੇ ਮਸ਼ੀਨਾਂ ਮਸ਼ੀਨਾਂ ਖਿਲਾਰੀ ਦੀਆਂ ਜਦੋਂ ਫਸਲ ਵੱਢੀ ਦੀ ਆ, ਸੰਦ ਬੜਾ ਖਿਲਾਰਦੇ ਇੰਨੇ ਥਾਂ 'ਚ ਆਪਾਂ, ਉਹਦਾ ਕਰਕੇ ਇੰਨੀ ਥਾਂ 'ਚ ਹੁੰਦੀ। ਤੇ ਬਾਬੇ ਨਾਨਕ ਦੀ ਮਿਹਰ ਆ। ਬਾਕੀ ਸਾਰੇ ਕਣਕਾਂ ਬਹੁਤ ਸੋਹਣੀਆਂ ਕੀ।
ਨਹੀਂ ਭਰਾਵਾ, ਅਰੇ ਇਹ ਪੀ ਲਿਆ ਉਸੇ ਬਾਅਦ
ਏਸੀ ਉਸੀ ਲਾਈ ਜਵਾਨਾ ਪੂਰੇ ਇੱਥੇ ਬਣਾਈ ਰੌਣਕ ਪੂਰੀ ਮੋਟਰਾਂ ਦੇ। ਕਣਕਾਂ ਤੇ ਵੇਖ ਕੇ ਭੁੱਖ ਲਹਿੰਦੀ ਬੰਦੇ ਦੀ, ਐ ਨਜ਼ਾਰਾ ਜਿਹਾ ਆ ਜਾਂਦਾ। ਅੱਜ ਬਹੁਤ ਦਿਨਾਂ ਬਾਅਦ ਆਏ ਆ ਤੇ ਬੜੇ ਨਜ਼ਾਰੇ ਜੀ ਦਾ ਬੜਾ ਨਾ ਦਿਲ ਜਿਹਾ ਖੁਸ਼ ਹੈ ਕਿ ਕਣਕ ਨੂੰ ਵੇਖ ਕੇ। ਜਿਵੇਂ ਕਹਿੰਦੇ ਬੰਦੇ ਨੂੰ ਹੁੰਦਾ ਨੀ ਚਾਅ ਨਵੀਂ ਵਹੁਟੀ ਦਾ, ਤੇ ਸਾਨੂੰ ਚਾਅ ਉਹਦੀ ਫਸਲ ਵੇਖ ਕੇ ਸਾਨੂੰ ਖੁਸ਼ੀ ਚੜ੍ਹਦੀ ਸਾਨੂੰ। ਇਹ ਸਾਡੀ ਵਹੁਟੀ ਆ, ਸਾਨੂੰ ਦੁੱਗਣਾ ਚਾਅ ਚੜ੍ਹ ਜਾਂਦਾ ਫਸਲ ਵੇਖ ਕੇ ਆਪਦੀ। ਕਣਕਾਂ ਨੂੰ ਮਾਲਕ ਦੀ ਮਿਹਰ ਆ ਔਰ ਤੋਂ ਵਿਚਾਰ ਆਵੇ ਮੀਂਹ ਮੂੰਹ ਦਾ। ਇਹ ਜਿਹੜੀ ਆਪਣੇ ਦਰਿਆਓਂ ਪਾਰ ਆ, ਇੱਥੇ ਆਪਾਂ ਕਣਕ ਨੂੰ ਪਾਣੀ ਕੋਈ ਨਹੀਂ ਲਾਇਆ, ਸਿਰਫ ਇਹਨੂੰ ਦੋਹਰੀ ਖਾਦ ਪਾਈ ਆ ਤੇ ਸਪਰੇਅ ਆਪਾਂ ਇਹਨੂੰ ਹੁਣ ਕਰਨੀ ਆ। ਆਪਾਂ ਇਹਨੂੰ ਵੀ ਬਸ ਆਪਾਂ ਟੌਪਿਕ ਤੇ ਟੂ ਫੋਰਟੀ ਦੋਵੇਂ ਸਪਰੇਆਂ ਕਰਨੀਆਂ, ਹੋਰ ਨਹੀਂ ਸਪਰੇਅ ਕੋਈ ਕਰਨੀ ਇਹਨੂੰ। ਕਣਕਾਂ ਨੂੰ ਮਿਹਰ ਆ ਬਾਬੇ ਦੀ ਪੂਰੀ। ਕਿੱਡਾ ਸੋਹਣਾ ਵੇਖੋ ਨਜ਼ਾਰਾ ਵੇਖਣ ਦਾ, ਹਰਿਆਲੀ ਵੇਖ ਕੇ ਮਨ ਖੁਸ਼ ਹੋ ਜਾਂਦਾ ਪੂਰਾ। ਇਹ ਸਾਰੇ ਆਪਣੇ ਪਲਾਟ ਆਪਣਾ ਦਰਿਆ ਪਾਰ।
ਉਹ ਸਾਹਮਣੇ ਦਰਿਆ ਆ ਜਾਂਦਾ ਪਿੰਡ ਦਾ ਆਪਣਾ। ਇੱਧਰ ਆਪਣਾ ਜਿਹੜਾ ਵੀਰ ਆ ਰਣਜੋਤ ਆ, ਬੰਨ ਤੋਂ ਪਰਲੇ ਬੰਨੇ ਉਹਨਾਂ ਦਾ ਫਾਰਮ ਆ। ਇਹ ਬੰਨ ਤੋਂ ਜਿਹੜਾ ਅੰਦਰ ਅੰਦਰ ਆਪਣਾ ਵਾ ਤੇ ਉਸ ਤੋਂ ਪਰਲੇ ਪਾਰ ਆਪਣੇ ਵੀਰ ਰਣਜੋਤ ਸਿੰਘ ਸੰਧੂ, ਉਹਨਾਂ ਦਾ ਫਾਰਮ ਆ। ਲਓ ਜੀ, ਹੁਣ ਸਾਰੇ ਮਾਰ ਕੇ ਗੇੜੇ ਛੇੜੇ ਤੇ ਹੁਣ ਨਹਾ ਧੋ ਕੇ ਆਪਾਂ ਜਾਂਦੇ ਆ ਗੁਰਦੁਆਰਾ ਸਾਹਿਬ। ਆਪਣੇ ਅਖੰਡ ਪਾਠ ਆਰੰਭ ਹੋਏ ਨੇ ਗੁਰੂ ਗੋਬਿੰਦ ਸਿੰਘ ਦੇ ਗੁਰਪੁਰਬ ਦੇ ਸੰਬੰਧ ਵਿੱਚ, ਤੇ ਜਿਹੜਾ ਪੰਜ ਤਰੀਕ ਨੂੰ ਆਪਣੇ ਇੱਥੇ ਨਗਰ ਕੀਰਤਨ ਆਊਗਾ ਪਿੰਡ ਆਲੀ ਕਲਾਂ ਤੋਂ। ਤੇ ਅੱਜ ਆਪਣੇ ਪਿੰਡ ਜਿਹੜੇ ਅਖੰਡ ਪਾਠ ਆਰੰਭ ਹੋਇਆ ਤੇ ਹੁਣ ਆਪਾਂ ਚੱਲਦੇ ਉੱਥੇ, ਤੇ ਬਾਕੀ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਸਵੇਰੇ। ਅੱਜ ਦਾ ਵਲੋਗ ਦਾ ਸਮਾਪਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।